ਸਤਿ ਸ੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਾਂ ਖੜੇ ਹਾਂ ਅੱਜ ਆਪਣੇ ਪਿੰਡ ਬੱਜੋਆਣਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ, ਤੇ ਆਪਾਂ ਖੜੇ ਆ ਬਾਈ ਗੁਰਮੀਤ ਦੇ ਘਰੇ ਤੇ ਵਧੀਆ ਤੁਹਾਡੇ ਲਈ ਨੀਲੀ ਰਾਵੀ ਮੱਝ ਗ੍ਰੇਡਡ ਲੈ ਕੇ ਹਾਜ਼ਰ ਹੈ। ਇਹ ਵਿਕਾਊ ਆ। ਜ਼ਿਆਦਾ ਜਾਣਕਾਰੀ ਆਪਾਂ ਬਾਈਆਂ ਤੋਂ ਲੈਂਦੇ ਆ ਤੇ ਆਜੋ ਸੁਣਦੇ ਆ, ਕਰਦੇ ਆ ਗੱਲਬਾਤ। ਹਾਂ ਬਾਈ ਜੀ, ਕਿੰਨਵੇਂ ਸੂਏ ਆ ਇਹ?
ਤੀਜੇ ਸੂਏ ਬਾਈ ਜੀ।
ਤੀਜੇ ਸੂਏ ਮੱਝ ਹੈ ਤੇ ਦੁੱਧ ਦਾ ਰਿਕਾਰਡ ਕੀ ਹੈ ਇਹਦਾ?
ਦੁੱਧ ਹੈਗਾ ਪੰਦਰਾਂ ਲੀਟਰ ਜੀ।
ਪੰਦਰਾਂ ਲੀਟਰ ਜੀ।
ਹਾਂਜੀ।
ਠੀਕ ਹੈ, ਤੇ ਹੁਣ ਅ, ਸੂਈ ਵੀ ਹੈ ਇਹ?
ਹਾਂ, ਸੂਈ ਹੀ ਕੱਟਾ।
ਕਿੰਨਾ ਟਾਈਮ ਹੋ ਗਿਆ?
ਅੱਜ ਦਸਵਾਂ ਦਿਨ ਆ ਸੂਈ ਨੂੰ।
ਠੀਕ ਹੈ ਜੀ, ਮੇਲ ਕਾਫ ਹੈ, ਦਸਵਾਂ ਦਿਨ ਹੋ ਗਿਆ। ਬਾਈਆਂ ਵੱਲੋਂ ਬਹੁਤ ਵਧੀਆ ਸੰਭਾਈ ਕੀਤੀ ਵੀ ਹੈ। ਆਪਣੀ ਘਰੇਲੂ ਮੱਝ ਹੀ ਹੈ ਇਹ?
ਘਰੇਲੂ।
ਠੀਕ ਹੈ ਜੀ, ਘਰੇਲੂ ਮੱਝ ਹੈ ਨੀਲੀ ਰਾਵੀ ਦੀ। ਬਾਕੀ ਤੁਸੀਂ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਅਡਰ ਬਣਾਇਆ ਵਾ। ਤੇ ਮਗਰ ਆਪਾਂ ਬੱਚਾ ਦਿਖਾ ਦਿੰਦੇ ਆ, ਆਹ ਦੇਖੋ ਜੀ। ਹਾਂਜੀ, ਹੋਰ ਕੋਈ ਡਿਟੇਲ? ਆਪਣਾ ਨੰਬਰ ਬੋਲ ਦਿਓ ਜੀ ਮਾੜਾ ਜਿਹਾ।
ਬਾਰਾਂ ਸੌ ਚਾਲੀ ਤਰਤਾਲੀ ਪੰਜ ਸੌ ਗਿਆਰਾਂ।
ਬਾਹਠ ਅੱਠ ਸੌ ਚਾਲੀ ਤਰਤਾਲੀ ਪੰਜ ਸੌ ਗਿਆਰਾਂ। ਹਾਂਜੀ, ਪਿੰਡ ਬੱਜੋਆਣਾ। ਜਿਸ ਵੀ ਵੀਰ ਨੂੰ ਚਾਹੀਦੀ ਆ, ਬਹੁਤ ਸ਼ਾਨਦਾਰ ਪਿੱਠ ਪੁੜੇ ਦੀ ਤੇ ਕੁੰਡੀ ਮੱਝ ਆ ਨੀਲੀ ਰਾਵੀ। ਤੇ ਅ, ਕਿੰਨਵੇਂ ਸੂਏ ਦੱਸਿਆ ਤੁਸੀਂ?
ਤੀਜੇ ਸੂਆ ਜੀ।
ਤੀਜੇ ਸੂਏ ਜੀ। ਤੀਜੇ ਸੂਏ ਦੇ ਮੁਕਾਬਲੇ ਬਹੁਤ ਸ਼ਾਨਦਾਰ ਹੈਵੀ weight 'ਚ ਮੱਝ ਹੈ, ਵਧੀਆ ਸ਼ਾਨਦਾਰ ਸੰਭਾਈ ਕੀਤੀ ਵੀ ਹੈ। ਤੇ ਹਾਂਜੀ ਬਾਈ ਜੀ, ਹੁਣ ਤੋਰ ਕੇ ਦਿਖਾਓ ਇਹਨੂੰ। ਤੇ ਹੁਣ ਜੀ ਤੁਹਾਨੂੰ ਚਾਲ ਢਾਲ ਦਿਖਾਉਣੇ ਆ ਇਹਦੀ ਵੀ ਕਿਸ ਤਰ੍ਹਾਂ ਮੱਝ ਤੁਰਦੀ ਹੈ। ਦੇਖੋ, ਬਹੁਤ ਸ਼ੌਕੀਨ ਮੱਝ ਹੈ, ਪੂਰਾ ਅਡਰ ਦਿਖਾਉਂਦੀ ਹੈ। ਬਾਕੀ ਤੁਸੀਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ ਤੇ ਰੇਟ ਬਾਰੇ ਬਾਈ ਜੀ ਤੁਹਾਨੂੰ ਫੋਨ ਤੇ ਦੱਸ ਦੇਣਗੇ। ਦੇਖੋ ਜੀ, ਮਗਰ ਮੇਲ ਕਾਫ ਹੈ, ਬਹੁਤ ਗ੍ਰੇਡਿੰਗ ਮੱਝ ਹੈ, ਗ੍ਰੇਡਡ ਮੱਝ ਹੈ ਇਹ ਤੇ ਰਿਕਾਰਡ ਕਾਇਮ ਕਰਨ ਵਾਲੀ ਹੈ। ਹਾਂਜੀ ਮਿੱਤਰੋ, ਹੋਰ ਵੀ ਕਿਸੇ ਵੀਰ ਨੇ ਵੀਡੀਓ ਪਾਉਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈਗਾ।